ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਬਹਾਦਰਪੁਰ, ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਬਟਾਲਾ। ਅੱਜ ਵੀਰਾਂ ਕੋਲ ਸੱਤ ਅੱਠ ਦੇ ਲਗਭਗ ਝੋਟੇ ਸੇਲ ਆ, ਨਾਲ ਦੋ ਨੀਲੀ ਰਾਵੀ ਬੜੀਆਂ ਰਿਕਾਰਡ ਵਾਲੀਆਂ ਝੋਟੀਆਂ। ਤੇ ਆਓ ਹੁਣ ਬਾਈ ਜੀ ਨਾਲ ਗੱਲਬਾਤ ਕਰੀਏ, ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਬਾਈ ਜੀ ਰਿਕਵੈਸਟ, ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਵੱਧ ਸ਼ੇਅਰ ਕਰ ਦਿਆ ਕਰੋ। ਚਲੋ ਗਾਂਹ ਵੀ ਕਿਸੇ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਹੁਣਾਂ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਕਿੱਦਾਂ?
ਵਧੀਆ ਵਧੀਆ, ਕਿਰਪਾ ਪਰਮਾਤਮਾ ਦੀ।
ਚਲੋ, ਕਿਵੇਂ ਚੱਲ ਰਿਹਾ ਜੀ ਕੰਮ?
ਬਸ ਵਧੀਆ, ਕਿਰਪਾ ਚੱਲੀ ਜਾਂਦਾ ਜੀ।
ਨੀਲੀਆਂ ਫਿਰ?
ਦੋ ਤਿੰਨ ਦਿਨ ਉਡੀਕਦੇ ਰਹੇ ਆ, ਵਿੱਚੋਂ ਚਾਰ ਪੰਜ ਮੱਝਾਂ ਸੇਲ ਹੋ ਗਈਆਂ।
ਚਲੋ ਚਲੋ, ਕੋਈ ਨੀ।
ਹਾਂਜੀ ਹਾਂਜੀ, ਚਲੋ ਜੋ ਵੀ ਹੈ, ਹਾਂਜੀ।
ਅੱਜ ਫਿਰ ਕਿੰਨੇ ਆ ਜੀ?
ਭਾਜੀ, ਅੱਜ ਅੱਠ ਪਸ਼ੂ ਸੇਲ ਜੀ।
ਠੀਕ ਆ।
ਹਾਂਜੀ ਹਾਂਜੀ।
ਕਰੀਏ ਸ਼ੁਰੂ ਜੀ ਫਿਰ?
ਹਾਂਜੀ, ਕਰੋ।
ਆ ਜਾਓ ਨੀਲੀ ਬਾਰੇ। ਹਾਂਜੀ, ਦੱਸੋ ਜੀ।
ਇਹ ਭਾਜੀ ਚਾਰ ਦੰਦ ਕੱਟੀ ਜੇ।
ਚਾਰ ਦੰਦ, ਠੀਕ ਆ।
ਇਹ ਚਾਰ ਦੰਦ ਕੱਟੀ ਜੇ ਤੇ ਇਹ ਉਹ ਬਾਬਰ ਵਨ ਦੀ।
ਅੱਛਾ, ਬਾਬਰ ਵਨ ਦੀ।
ਹਾਂਜੀ ਹਾਂਜੀ।
ਠੀਕ ਆ।
ਹਾਂ।
ਉਧਰੋਂ ਆਈ ਹੈ ਫਿਰ ਜੀ ਇਹ?
ਹਾਂਜੀ, ਉਧਰੋਂ ਆਈ ਹੈ, ਕੱਲ੍ਹ ਆਈ ਹੈ ਤੇ ਸਫ਼ਰ 'ਚ 2 ਦਿਨ ਹੋਏ।
ਬਸ ਠੀਕ ਆ।
ਮਗਰ
ਹਾਂਜੀ।
ਬਾਬਰ ਵਨ ਦੀ ਧੀ ਜੇ।
ਤੇ ਕਿੰਨਾ ਦੁੱਧ ਆ ਜੀ?
ਤੇ ਭਾਜੀ 10 ਕਿਲੋ ਬੋਲਾ ਹੀ ਆ ਜੀ।
10 ਕਿਲੋ ਬੋਲਾ ਹੀ ਹੈ ਜੀ। ਵੇਖੋ, ਪਿਓਰ ਪਿਓਰ ਨੀਲੀ ਰਾਵੀ, ਨਾਲੇ ਰਿਕਾਰਡ ਵਾਲੇ ਮਾਲੀ ਜੀ। ਹਾਂ, ਠੀਕ ਆ, ਆ ਜਾਓ, ਆ ਜਾਓ।
ਕੱਦ ਦੇਖੋ, ਸਕੀਨੀ ਵੇਖੋ ਭਾਜੀ ਕਿੱਦਾਂ।
ਨਹੀਂ, ਵੱਡੀ ਵੱਡੀ ਝੋਟੀ ਹੈ ਜੀ।
ਹਾਂਜੀ ਹਾਂਜੀ, ਦੇਖੋ ਭਾਜੀ।
ਜਾਓ। ਬਸ ਠੀਕ ਆ, ਲੈ ਚਲੋ। ਚੁਆ ਚੂ ਵਧੀਆ ਜੀ।
ਬਿਲਕੁਲ ਪੋਲਾ ਤੇ ਮੋਟਾ ਭਾਜੀ।
ਤੇ ਬੱਚਾ ਮਗਰ ਕੀ ਆ ਗਿਆ?
ਮਗਰ ਭਾਜੀ ਆ ਕੱਟੀ ਜੇ।
ਕੱਟੀ ਆ ਗਈ ਹੈ।
ਸਟਾਰ ਦਾ ਟੀਕਾ ਭਰਿਆ ਇਹਨੂੰ।
ਅੱਛਾ, ਕੱਟੀ ਸਟਾਰ ਦੀ ਆ ਗਈ।
ਆਹ ਭਾਈ ਨਾੜੂ ਨਾਲ ਜੀ। ਆਹ ਨਾੜੂ ਨਾਲ ਜੀ।
ਠੀਕ ਆ।
ਹਾਂਜੀ।
ਹਾਂਜੀ।
ਬੋਲਾ ਹੀ 10 ਕਿਲੋ ਦੁੱਧ, 12-13 ਕਿਲੋ ਭਾਜੀ ਕਰਤੀ ਭਾਜੀ। ਜਿੱਦਾਂ ਕੱਦ ਕੁੱਦ ਮੱਝ ਤੇ ਭਾਜੀ 1,60,000 ਦੀ ਵੀ ਤੁਹਾਨੂੰ ਪਤਾ।
ਹਾਂਜੀ, ਆਪ ਹੀ ਕਰਨਾ, ਜਿੰਨਾ ਮਰਜ਼ੀ ਕਰ ਦੋ।
1.45।
1.45 ਦੀ ਹੋ ਜੂਗਾ ਮਾਣ ਤਾਣ।
40 ਦੀ ਦੇ ਦਾਂਗੇ ਭਾਜੀ।
ਚਲੋ ਠੀਕ ਆ।
ਤਿੰਨ ਹੋਰ ਛੱਡ ਦਾਂਗੇ ਭਾਜੀ।
ਚਲੋ ਠੀਕ ਆ, ਨਹੀਂ, ਸੋਹਣੀ ਸੋਹਣੀ ਝੋਟੀ ਹੈ ਜੀ।
1.37। ਭਾਜੀ ਵੇਖੋ ਕੱਟੀ, ਕੱਦ ਸੁਨੱਖਾਪਨ ਕਿੰਨਾ ਜੀ।
ਬਿਲਕੁਲ, ਬਿਲਕੁਲ।
ਸਕੀਨੀ ਵੇਖੋ ਕਿੱਦਾਂ ਦੀ ਜੀ।
ਬਿਲਕੁਲ ਜੀ।
ਹਾਂਜੀ।
ਚਲੋ ਗਾਂ ਜੀ।
ਇਹ ਭਾਜੀ ਚਾਰ ਦੰਦ ਵੱਛੀ ਜੀ।
ਚਾਰ ਦੰਦ।
12 ਕਿਲੋ ਦੁੱਧ।
12 ਕਿਲੋ ਤਿਆਰ ਹੈ ਜੀ। ਵੱਛੀ ਆ?
ਵੱਛਾ ਜੀ ਮਗਰ।
ਵੱਛਾ ਮਗਰ ਆ ਗਿਆ ਜੀ। ਹਾਂਜੀ। ਦੇਖੋ, ਚਾਰ ਦੰਦ ਤੇ 12 ਕਿਲੋ ਦੁੱਧ।
5 ਕੁ ਦਿਨ ਹੋਏ ਸੀ।
ਹਾਂਜੀ।
5 ਕੁ ਦਿਨ ਹੋਏ।
5 ਦਿਨ ਹੋਏ, ਠੀਕ, ਠੀਕ। ਬੋਦੀ ਵਾਲੇ ਵੈੜ ਨਾਲੇ।
ਹਾਂਜੀ, ਉਹ ਚਵਾਈ ਬੜੀ ਪੋਲੀ ਤੇ ਮੋਟੀ ਜੀ।
ਤੋਰੋ, ਤੋਰੋ ਜੀ ਇਹਨੂੰ। ਹਾਂ।
ਵੇਖੋ ਵੱਛੀ ਕਿੱਦਾਂ, ਕੱਦ ਕੁੱਦ ਬਹੁਤ ਜ਼ਿਆਦਾ।
ਸੋਹਣੀ ਸੋਹਣੀ ਵੈੜ ਹੈ ਜੀ। ਤੋਰੋ, ਤੋਰੋ। ਆ ਜਾਓ, ਲਿਆਓ ਜੀ।
ਠੀਕ ਆ, ਚਲੋ ਬਸ ਠੀਕ ਆ ਜੀ। ਹਾਂਜੀ।
ਭਾਜੀ, ਮੁੱਲ ਤੇ 55,000 ਕਰਦੇ ਆ।
ਹਾਂਜੀ।
50 ਦੀ ਦੇ ਦਾਂਗੇ।
50,000 ਦੀ?
ਹਾਂਜੀ।
ਹੋ ਜਾਊਗਾ।
2000 ਕਰ ਦਾਂਗੇ ਹੋਰ ਨਾਲ।
ਚਲੋ 48,000 ਰੁਪਈਆ।
ਹਾਂਜੀ।
ਚਲੋ ਆਉਣ ਦੋ ਕਰਾਂ ਦੇ। ਇਹ ਗੱਭਣ ਹੈ ਜੀ?
ਇਹ ਗੱਭਣ ਭਾਜੀ।
ਹਾਂਜੀ।
ਸੁਲਤਾਨ ਦੀ ਧੀ ਜੀ।
ਸੁਲਤਾਨ ਦੀ?
ਹਾਂਜੀ।
ਵਾਹ ਜੀ ਵਾਹ।
ਪਹਿਲਾਂ ਨੇ ਭਾਜੀ ਦੁੱਧ 16 ਕਿਲੋ ਭਰਿਆ ਵਾ।
ਅੱਛਾ, ਪਹਿਲੇ ਨੇ 16 ਕਿਲੋ।
ਐਤਕੀ ਅੰਦਾਜ਼ਾ ਆਪ ਹੀ ਲਾ ਲੇ, 20 ਕਰਦੇ, 18 ਕਰਦੇ।
ਲਓ ਵਾਕਈ ਵਾਕਈ ਸਹੀ ਗੱਲ ਹੈ ਜੀ।
ਇਹ ਪਰਮਾਤਮਾ ਦੀ ਕਿਰਪਾ ਵੇਖੋ ਜੋ ਵੀ ਹੈ ਨਾ, ਗੱਭਣ ਆ।
ਨਹੀਂ ਨਹੀਂ, ਠੀਕ ਗੱਭਣ ਆ।
ਆ ਵੇਖੋ ਮੈਂ ਵੇਖੋ ਕਿੱਦਾਂ ਦੀ ਹੈ।
ਤੇ ਵੇਖੋ ਜੀ ਸੁਲਤਾਨ ਦੀ।
ਵੇਖੋ ਥਣ ਕਿੱਦਾਂ ਲੱਗਾ ਜੀ।
ਇਹ ਹਰਿਆਣੇ ਆਈ ਆ?
ਹਾਂਜੀ, ਹਰਿਆਣੇ ਆਈ ਭਾਜੀ।
ਤੋਰੋ।
ਆ ਵੇਖੋ ਭਾਜੀ।
ਦੇਖੋ ਜੀ।
ਆਨੇ ਇੱਕ ਇੱਕ ਇੱਕ
ਹਾਂਜੀ।
ਆ ਵੇਖੋ ਵਿਰਲ ਵੇਖੋ ਕਿੱਦਾਂ ਥਣਾਂ ਦੀ।
ਇੱਕ ਗਿੱਠ ਤੇ ਗਿੱਠ ਗਿੱਠ ਵੇਖ ਲਓ ਜੀ।
ਗੇਟ ਵਾਕਈ ਦੇਖੋ, ਸਿੰਗ ਦੀ ਕੁਆਲਿਟੀ ਬੜੀ ਸੋਹਣੀ ਤੇ ਥੱਲੇ ਲੇਵਾ ਚੈੱਕ ਕਰੋ।
ਤੇ ਭਾਜੀ ਇਹ ਪਤਾ ਨਹੀਂ 20 20 ਕਰਦੇ, 22 ਕਰਦੇ, 18 ਕਰਦੇ, ਪਤਾ ਹੀ ਕੋਈ ਨਹੀਂ ਭਾਜੀ।
ਹਾਂ ਵੇਖੋ ਜੀ, ਪਤਾ ਹੀ ਕੋਈ ਨਹੀਂ ਕਿੰਨਾ ਕਰ ਜਾਣਾ।
ਪਹਿਲਾਂ 18 ਕਿਲੋ ਤੱਕ ਦੂਸਰਾ ਸੂਆ ਜੀ। ਵੇਖੋ ਭਾਜੀ, ਇਹ ਤੋਂ ਪਰੇ ਵੀ ਚੀਜ਼ ਹੁੰਦੀ ਜੀ, ਦੱਸੋ।
ਬਿਲਕੁਲ। ਨਹੀਂ ਨਹੀਂ, ਬਸ ਐਂਡ ਐਂਡ ਆ ਜੀ ਅੰਦਰ।
ਕਾਲੀ ਸ਼ਾਹ ਝੋਟੀ।
ਐਂਡ ਪੀਸ ਆ ਜੀ,
ਹਾਂਜੀ ਹਾਂਜੀ।
ਐਂਡ ਪੀਸ।
ਸ਼ਾਂਤ ਸੁਭਾਅ ਦੀ ਨਾਲੇ।
ਮਗਰ ਭਾਜੀ ਟਿੱਕੀਆਂ ਦੇ ਹਾਂਜੀ,
ਹਾਂਜੀ।
ਸ਼ਾਂਤ ਸੁਭਾਅ ਦੀ ਹੈ।
ਬਿੰਦੀਆਂ ਦਾ ਚੱਡਾ ਜੀ।
ਬਿਲਕੁਲ। ਹਾਂ।
ਸੁਲਤਾਨ ਦੀ ਧੀ ਆ, ਬਿੰਦੀਆਂ ਦਾ ਚੱਡਾ ਭਾਜੀ ਵੇਖੋ।
ਨਹੀਂ ਠੀਕ ਆ।
ਆ ਵੇਖੋ, ਆ ਵੇਖੋ।
ਚੰਗੇ ਜਿਹੇ ਪੀਸ ਕੱਢ ਕੇ ਲਿਆਂਦੇ ਬਾਈ ਜੀ ਫਿਰ ਹੈ।
25 ਤਰੀਕ ਨੂੰ ਭਾਜੀ ਦਿਨ ਪੂਰੀ ਹੁੰਦੇ ਜੀ।
ਹੈ ਜੀ।
25 ਨੂੰ ਦਿਨ ਪੂਰੇ ਹੁੰਦੇ ਜੀ।
25 ਨੂੰ ਦਿਨ ਪੂਰੇ ਹੋਣੇ ਜੀ।
ਹਾਂਜੀ ਹਾਂਜੀ।
ਤੇ ਵੇਖ ਲਓ ਅੱਜ ਇੱਕ ਹੀ ਹੋ ਗਈ ਆ।
ਵੇਖੋ ਭਾਜੀ, ਇਸ ਤੋਂ ਪਰੇ ਵੀ ਚੀਜ਼ ਤੁਹਾਨੂੰ ਪਤਾ ਹੀ ਹੈ ਕਿੱਦਾਂ ਦੀ ਝੋਟੀ ਜੇ।
ਨਾ ਨਾ। ਠੀਕ ਆ। ਨਹੀਂ ਠੀਕ ਹੈ ਜੀ।
ਹਾਂਜੀ, ਵੇਖੋ ਕੱਦ ਕਾਠ ਸਭ ਕੁਝ, ਸਿੰਗ ਕਿੱਦਾਂ ਦਾ, ਸਕੀਮ ਵਿਰਲ ਵੇਖੋ ਥਣਾਂ ਦੀ, ਬਹੁਤ ਚਵਾਈ ਪੋਲੀ ਤੇ ਮੋਟੀ ਜੇ।
ਬਿਲਕੁਲ ਜੀ।
ਹਾਂਜੀ।
ਜੈ ਜੀ।
ਤੇ ਭਾਜੀ ਇਦਾਂ ਤੁਹਾਨੂੰ ਪਤਾ 2-2 ਲੱਖ ਵੀ ਵੇਚੀ ਜਾਂਦੇ ਲੋਕੀ, ਮੰਗੀ ਜਾਂਦੇ ਨਾ।
ਮੰਗੀ ਜਾਂਦੇ ਜੀ। ਹੂੰ।
ਅਜੀ ਭਾਜੀ 1.55 ਦੇ ਦਾਂਗੇ।
ਇੱਕੋ ਹੀ ਗੱਲ। ਹਾਂਜੀ।
1.55 ਕਰ ਦਈਏ, 1.45 ਤੋਂ ਹੋ ਜੂਗੀ।
ਕਰ ਦੋ ਹੋਰ ਮਾਨਤਾ। ਬਸ ਠੀਕ, ਜਾਣ ਦੋ। ਜਾਣ ਦੋ।
ਹਾਂਜੀ, ਵੇਖੋ ਭਾਜੀ ਪਰ ਕੱਟੀ ਕਿੱਦਾਂ ਦੀ, ਕੋਈ ਹਜ਼ਾਰ ਖੰਡ ਹੋਰ ਮਾਨਤਾ ਹੋ ਜਾਏਗਾ।
ਨਹੀਂ ਠੀਕ ਆ, ਠੀਕ ਆ। ਚਲੋ ਕਰ ਦਿਆ ਜੀ, ਕਰ।
ਹਾਂਜੀ।
ਆਹਾ ਜੀ।
ਆਹ ਭਾਜੀ ਰਾਤੀ ਅੱਜ ਹੀ ਸੂਈ ਹੈ ਜੀ।
ਹਾਂਜੀ।
ਅੱਜ ਹੀ ਸੂਈ, ਸਵੇਰੇ 4 ਵਜੇ ਜੇਰ ਸੁੱਟੀ ਆ, ਵੇਖੋ ਜੀ।
ਅੱਛਾ।
ਹਾਂਜੀ, ਮਗਰ ਕੱਟੀ ਜੇ।
ਆ ਜੀ ਇਹਦੀ।
ਕੱਟੀ ਮਗਰਾ ਤੇ ਵੀ ਦੇਖੋ ਚੁਆਈ ਜੋ ਵਧੀਆ ਨਿਕਲੀ ਜੀ।
ਹਾਂਜੀ, ਦੂਸਰਾ ਸੂਆ ਝੋਟੀ ਜੇ, ਬੜੀ ਪੋਲੀ ਤੇ ਮੋਟੀ ਭਾਜੀ, ਤੇ ਥਣ ਥੁਣ ਵੇਖੋ ਕਿੱਦਾਂ ਲੱਗਾ, ਕੱਦ ਕਿੱਦਾਂ ਜੀ।
ਹੂੰ, ਵੱਡੀ ਝੋਟੀ ਹੈ ਜੀ।
ਵੱਡੀ ਝੋਟੀ ਭਾਜੀ, ਫੁੱਲ ਬੜਾ ਫੁੱਲ ਜੀ।
ਆਹ ਦੇਖ, ਵੇਖੋ ਕਰੋ ਜੀ।
ਚਵਾਈ ਚੂਈ ਬੜੀ ਪੋਲੀ ਤੇ ਮੋਟੀ
ਠੀਕ ਆ।
ਭਾਈ। ਤੇ ਜਿੱਦਾਂ ਥਣ ਲੱਗਾ ਭਾਈ, ਦੁੱਧ 14-15 ਕੰਮ ਮਾਮੂਲੀ ਕਰ ਜਾਏਗੀ।
ਆ ਜਾਓ।
ਆ ਵੇਖੋ ਕੱਦ ਕੁੱਦ ਕਿੱਦਾਂ ਦਾ।
ਬਸ ਠੀਕ ਆ। ਨਸਲ ਮੈਂ ਜੀ।
ਨਸਲ
ਹਾਂਜੀ ਫਿਰ।
ਭਾਜੀ ਮੁੱਲ ਤੇ 1.20 ਕਰਦੇ ਆ।
ਹਾਂਜੀ।
1.15 ਦੀ ਦੇ ਦਾਂਗੇ।
1.15 ਦੀ।
ਹਾਂਜੀ, 1.10 ਦੀ ਹੋ ਜਾਏਗੀ ਭਾਜੀ, ਜੱਸ ਨੂੰ ਹੋਈ।
ਇੱਕ ਦਸ ਦੀ, ਬਸ ਠੀਕ ਆ, ਚਲੋ।
ਹਾਂਜੀ, ਆ ਵੇਖੋ ਕੱਟੀ, ਕੱਦ ਕੁੱਦ ਵੇਖੋ ਕਿੰਨਾ ਦਾ, ਥਾਂ ਥੂੰ ਕਿੰਨਾ ਲੱਗਾ।
ਨਹੀਂ, ਠੀਕ ਹੈ ਭਾਜੀ,
ਆ ਵੇਖੋ।
ਜਾਣ ਦੋ, ਜਾਣ ਦੋ।
ਦੁੱਧ ਕੋ 15 16 ਕਿਲੋ ਮਾਰਨਾ ਪਾ ਜਾਏਗੀ।
ਬਸ ਠੀਕ ਆ।
ਭਰੇਗੀ ਭਾਜੀ। ਹਾਂਜੀ,
ਹਾਂਜੀ,
ਨੀਲੀ ਆ ਗਈ ਇੱਕ ਹੋਰ।
ਆਹ ਭਾਜੀ ਨੀਲੀ ਦੀ ਕੱਟੀ, ਦੂਸਰਾ ਸੂਆ ਜੀ, ਬੱਚਾ ਇਹਦਾ ਮਰ ਗਿਆ ਜੀ।
ਨਸਲ ਨਸਲ ਕੱਢ ਕੇ ਲੈ ਕੇ ਆਏ ਪੂਰੀ। ਬੱਚਾ ਮਰ ਗਿਆ?
ਭਾਜੀ ਤੁਹਾਨੂੰ ਪਤਾ ਹੀ ਹੈ। ਹਾਂਜੀ, ਬੱਚਾ ਮਰ ਗਿਆ, ਚਾਰ ਕੁ ਦਿਨ ਹੋਏ ਮਰੇ।
ਪਹਿਲਾਂ ਸੂਏ ਜੀ?
ਨਹੀਂ, ਦੂਸਰਾ ਸੂਆ ਜੀ। ਠੀਕ ਹੈ।
ਦੁੱਧ ਕਿੰਨਾ?
ਦੁੱਧ ਭਾਜੀ 12.5 13 ਕਿਲੋ ਤਿਆਰ ਜੀ।
13 ਕਿਲੋ ਹੈਗਾ ਇਹ ਦੁੱਧ।
13 ਕਿਲੋ ਦੁੱਧ ਜੀ, ਵੇਖੋ ਕਰਨ ਇਹ ਵੀ।
ਬੜੀ ਚਵਾਈ ਪੋਲੀ ਤੇ ਮੋਟੀ ਜੇ।
ਠੀਕ ਆ।
ਟੀਕਾ ਲਵਾਉਂਦੀ ਪਰ ਲੱਤ ਨਹੀਂ ਮਾਰਦੀ।
ਹਾਂਜੀ,
ਟੀਕਾ ਲਵਾਉਂਦੀ ਪਰ ਲੱਤ ਲੁੱਤ ਨਹੀਂ ਮਾਰਦੀ,
ਟੀਕਾ ਲਵਾਉਂਦੀ ਅਜੇ, ਪਹਾੜੇ ਲਾ ਜਾਏਗੀ ਭਾਜੀ, ਅਜੇ ਨਵਾਂ ਨਵਾਂ ਬੱਚਾ ਮਰਿਆ ਨਾ।
ਬਸ ਠੀਕ ਆ।
ਪਰ ਲੱਤ ਲੁੱਤ ਨਹੀਂ ਹਿਲਾਉਂਦੀ, ਠੰਡੀ ਬੜੀ ਹੈ।
ਅਜੇ ਭਾਜੀ ਟਰਾਈ ਨਹੀਂ ਕੀਤੀ ਨਾ, ਟਾਈਮ ਟੂਮ ਲੱਗਾ ਕੋਈ ਨਾ। ਬਹੁਤ ਸੁਨੱਖੀ ਝੋਟੀ ਜੇ,
ਚੁਆਈ ਚੋ ਵਧੀਆ,
ਪੋਲੀ ਤੇ ਮੋਟੀ ਭਾਜੀ, ਥਣ ਬੜਾ ਵਧੀਆ ਬਣਾਉਂਦੀ।
ਬਸ ਠੀਕ ਆ।
ਜਿੱਦਾਂ ਦਾ ਥਣ ਵਧੀਆ ਉਦਾਂ ਚਵਾਈ ਵਧੀਆ, ਜਿੱਦਾਂ ਦਾ
ਹਾਂਜੀ,
ਜਿੱਦਾਂ ਥਣ ਚਵਾਈ ਪੋਲੀ ਤੇ ਮੋਟੀ।
ਥਣ ਵਧੀਆ ਉਦਾਂ ਦੀ ਚਵਾਈ ਵਧੀਆ।
ਅੱਛਾ ਠੀਕ ਆ।
ਹਾਂਜੀ,
ਟੀਕਾ ਲਵਾਉਂਦੀ ਹਨਾ?
ਹਾਂਜੀ ਹਾਂਜੀ, ਆ ਜਾਏਗੀ ਭਾਜੀ, ਇੱਕ ਦੋ ਦਿਨ ਤੱਕ।
ਆ ਲਵਾਉਣਾ ਪੈਣਾ ਹੀ ਵਧੀਆ ਸੀ।
ਹਾਂਜੀ, ਇਹ ਹਿਲਦੀ ਹੁੰਦੀ ਨਹੀਂ ਉਦਾਂ।
ਬਣਾਏ ਨਾ ਬੂਸ਼ੀ ਨਹੀਂ ਬਣਾਈ?
ਨਹੀਂ, ਭੂਸੀ ਨਹੀਂ ਬਣਾਈ ਭਾਜੀ ਇੱਧਰ ਸਾਡੇ ਭਾਜੀ, ਇੱਧਰ ਬਣਾਉਂਦੇ ਘੱਟ ਨੇ ਲੋਕ।
ਬਣਾ ਲਿਆ ਕਰੋ ਤਾਂ ਫਾਇਦਾ ਹੋ ਜਾਂਦਾ।
ਹਾਂ ਹਾਂਜੀ।
ਠੀਕ ਆ। ਹਾਂਜੀ
ਭਾਜੀ ਮੁੱਲ ਤੇ ਇੱਕ ਪੰਜ ਹੀ ਕਰਦੇ ਆ,
ਹਾਂਜੀ,
95 ਦੀ ਦੇ ਦਾਂਗੇ।
ਕਰਦੇ ਮਾਨ 90
ਜਾਂ ਤੋਂ 90 ਦੀ
90 ਦੀ।
ਦੀ, ਬਸ ਠੀਕ।
ਪਰ ਵੇਖੋ ਭਾਜੀ, ਦੁੱਧ ਇੰਨੀ ਕੱਟੀ ਮਿਲਦੀ ਨਹੀਂਗੀ,
ਨਹੀਂ ਠੀਕ ਆ, ਨਸਲਾ ਪੂਰੀ
ਐਨੀ ਕੱਟੀ ਦੁੱਧ ਵਾਲੀ ਕੌਣ ਦਿੰਦਾ?
ਪਰ ਬੱਚਾ ਮੇਰਾ ਤਾਂ ਹੀ ਹੁਣ 15-20 ਹਜ਼ਾਰ ਰੇਟ ਘਟਾਤਾ ਭਾਜੀ ਸੁੱਤੀ ਸੈਣਾ ਦੇ।
ਨਸ ਹੂੰ ਨਹੀਂ ਨਸਲਾ ਬਾਜੀ ਨਾਲੇ ਪੂਰੀ।
ਹਾਂਜੀ ਹਾਂਜੀ।
ਕੋਈ ਨਹੀਂ। ਆਹ ਜੀ
ਇਹ ਭਾਜੀ ਚਾਰ ਦੰਦ ਝੋਟੀ,
ਚਾਰ ਦਿਨ ਝੋਟੀ ਜੀ, ਇਹ ਵੀ ਦੇਖੋ।
12.5 13 ਕਿਲੋ ਨੈਟ ਤਿਆਰ ਜੇ, ਚਵਾਈ ਬੜੀ ਪੋਲੀ ਤੇ ਮੋਟੀ ਜੇ।
ਅੱਛਾ,
ਆ ਵੇਖੋ ਕੱਟੀ ਕਿੱਦਾਂ ਦੀ ਜੀ,
ਸੋਨਾ ਰਤੀਆਂ ਤੇ ਹੀ ਆ
ਲਓ ਜੀ। ਹਾਂਜੀ,
ਬਹੁਤ ਜ਼ਿਆਦਾ ਥਣ ਥੁਣ,
ਸੋਨਾ ਭਾਈ, ਰਤੀਆਂ ਨੇ ਪਰ ਬਹੁਤ ਵਧੀਆ।
ਹਾਂ, ਵਾਹ ਵਾਹ, ਠੀਕ ਆ।
ਬਹੁਤ ਥਣ ਥੁਣ ਬਣਾਉਂਦੀ ਜ਼ਿਆਦਾ, ਬੜੀ ਪੋਲੀ ਤੇ ਮੋਟੀ ਜੇ, ਮਗਰ ਕੱਟੀ ਜੇ ਭਾਜੀ।
ਮਗਰ ਕੱਟੀ ਆ।
ਹਾਂਜੀ
ਧੁਰ ਧੁਰ ਲੰਮੀ ਨੂੰ ਵੀ। ਆਹ ਦੇਖੋ, ਆਹ ਲਓ ਜੀ।
ਅੱਗੇ ਬਣ ਦੀ ਮਾਰ।
ਹਾਂ, ਤੋਰ ਚੰਗੀ ਝੋਟੀ, ਅੱਗੇ ਬਹਾਨਾ ਬਹੁਤ ਆ।
ਹਾਂਜੀ ਹਾਂਜੀ
ਹਾਂਜੀ ਬਾਜੀ ਫਿਰ।
ਭਾਜੀ ਮੁੱਲ ਤੇ ਲੱਖ ਹੀ ਕਰੀ ਜਾਂਦੇ ਆ,
ਹਾਂਜੀ,
95 ਦੇ ਦਾਂਗੇ,
ਛੱਡ ਦੇ ਹੈ ਪੂਰੇ ਜਾਣ ਫਿਰ 90 ਦੀ,
92 ਦੇ ਹੋ ਜਾਊ ਭਾਜੀ, 92 ਦੇ। ਤੇ ਕਸਰ ਲੱਗੂਗੀ ਇੱਕ ਛੱਡ ਦਾਂਗੇ, 91 ਦੀ ਕਰ ਦਾਂਗੇ।
90 ਦੀ ਜਾਣ, ਫਿਰ 90 ਦੇ ਆਏ ਨਾ, ਆ ਜਾਓ, ਜਾਣ ਦੋ ਕੁਛ ਨੀ।
ਚਲੋ ਜਾਣ ਦੋ ਭਾਜੀ, ਪਰ ਝੋਟੀ ਬਾੜੀ ਜ਼ਿਆਦਾ ਹੀ ਚੰਗੀ ਆ।
ਹਾਂ ਚੰਗੀ ਮੈਂ ਲੇਵਾ ਗਾਂ ਨੂੰ ਗਾਂ ਤੇ ਕਰਦਾ।
12.5 ਕਿਲੋ ਨੈਟ ਤਿਆਰ ਦੁੱਧ, ਵੇਖੋ ਥਾਂ ਤੋਂ ਕਿੱਦਾਂ ਲੱਗਾ।
ਆਹ ਜੀ ਪਹਿਲਾ ਸੂਆ, ਦੁੱਧ।
ਚਾਰ ਦੰਦ ਝੋਟੀ ਭਾਜੀ, ਮਗਰ ਕੱਟੀ ਜੇ। ਹਾਂਜੀ, ਦੁੱਧ ਬੋਲੇ ਦੇ 3 ਦਿਨ ਹੋਏ ਸੂਈ, 4 ਦਿਨ, 9 ਕਿਲੋ 10 ਕਿਲੋ ਤਿਆਰ ਹੈ, 10 ਕਿਲੋ।
ਅੱਛਾ ਲਓ ਜੀ ਦੇਖੋ, ਪਹਿਲਾ ਸੂਆ, ਚਾਰ ਦੰਦ ਝੋਟੀ,
ਹਾਂਜੀ, ਆ ਵੇਖੋ ਸਕਿਨ ਕਿੱਦਾਂ ਦੀ ਕੱਟੀ,
ਸਪੈਸ਼ਲ ਹੀ ਆ ਭਾਜੀ।
ਮਗਰ ਕੱਟੀ ਜੀ ਵੇਖੋ।
ਸਪੈਸ਼ਲ ਪੀਸ ਆ। ਆਹ ਬਸ ਠੀਕ ਆ। ਆਣ ਦੋ, ਲੈ ਚਲੋ।
ਵੇਖੋ ਭਾਜੀ, ਵਿਰਲ ਵਿਰਲ ਬਹੁਤ ਜ਼ਿਆਦਾ ਸੋਹਣਾ, ਵਿਰਲ ਬੜੀ ਜੇ।
ਹਾਂਜੀ, ਹੂੰ ਹੂੰ ਠੀਕ ਆ। ਲਾਸਟ ਵੀ ਸੀ ਜੀ, ਬੋਲੋ ਫਿਰ।
ਹਾਂਜੀ, ਲਾਸਟ ਹੀ ਆ ਭਾਜੀ। ਮੁੱਲ ਤੇ 95 ਕਰੀ ਜਾਂਦੇ ਆ, 90 ਦੀ ਦੇ ਦਾਂਗੇ।
ਲਾਸਟ ਵੀ ਸੀ ਆ।
ਇੱਕ ਛੱਡ ਦਾਂਗੇ ਹੋਰ, ਦੋ ਛੱਡ ਦਾਂਗੇ ਭਾਜੀ, 88 ਦੀ।
ਨਹੀਂ, ਚਲੋ ਠੀਕ ਆ, ਬਸ ਠੀਕ ਆ।
ਹਾਂ, ਵੇਖੋ ਕੱਟੀ ਕਿੱਦਾਂ ਦੀ, ਥਣ ਥਣ ਵੇਖੋ ਕਿੱਦਾਂ ਦੀ।
88,000 ਹੈ।
ਹਾਂਜੀ, 88 ਆ ਜੀ।
ਚਲੋ ਬਸ ਠੀਕ ਆ।
ਸਾਰੇ ਪੀਸ ਭਾਜੀ ਸਪੈਸ਼ਲ ਜੇ ਤੇ ਮੁੱਲ ਜਾਇਜ਼, ਕਿੱਦਾਂ ਦੀ ਕੱਟੀ ਆ ਵੇਖੋ, ਆਹ 2 ਲੱਖ ਦੀ ਝੋਟੀ ਜੇ।
ਚੰਗੀਆਂ ਝੋਟੀਆਂ ਸੋਹਣੀਆਂ, ਪਰ ਮੁੱਲ ਜਾਇਜ਼। ਬਿਲਕੁਲ ਜੀ। ਹਾਂ, ਇਹੋ ਜਿਹੇ ਹੁਣ ਇਹ ਕਿੱਥੇ ਲੱਭਦੀਆਂ ਜੀ ਇਹੋ ਚੀਜ਼ਾਂ, ਹੁਣ ਬਹੁਤ ਤੁਹਾਨੂੰ ਪਤਾ ਘੱਟ ਮਿਲਦੀਆਂ ਤੇ ਨਾਲ ਹੁਣ ਇਹੀ ਰੁੱਤ ਦੇ ਵਿੱਚ।
ਹਾਂਜੀ
ਪਰ ਚਲੋ ਬਾਕੀ ਮਾਨ ਤਾਨ ਮੌਕੇ ਤੇ ਕਰ ਦਿਆਂਗੇ ਨਹੀਂ, ਚੈੱਕ ਕਰਕੇ ਚੁਆਈ ਕਰਕੇ ਲੈ ਕੇ ਜਾਓ ਆਪਦਾ।
ਹਾਂਜੀ ਹਾਂਜੀ ਭਾਜੀ, ਕਰ ਦਾਂਗੇ। ਹਾਂਜੀ ਭਾਜੀ, ਹਾਂਜੀ।
ਚਲੋ ਨੰਬਰ ਜੀ।
99159 82598, ਪਿੰਡ ਬਹਾਦਰਪੁਰ, ਜ਼ਿਲ੍ਹਾ ਗੁਰਦਾਸਪੁਰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।